ਭਾਈ ਮੰਝ ਜੀ ਬੜੇ ਧਨੀ ਸਨ, ਘਰ ਦੇ ਵਿੱਚ ਸੁਲਤਾਨ ਦੀ ਜਗ੍ਹਾ ਸੀ। ਸੋ ਸੁਲਤਾਨ ਦੀ ਜਗ੍ਹਾ ਨੂੰ ਇਹ ਮੰਨਿਆ ਕਰਦੇ ਤੇ ਭਾਈ ਮੰਝ ਜੀ ਇੱਕ ਦਿਨ ਸੰਗਤ ਹੋਈ, ਗੁਰੂ ਸਾਹਿਬ ਦੀ ਸ਼ਰਨ ਵਿੱਚ ਇੱਥੇ ਅੰਮ੍ਰਿਤਸਰ ਸਾਹਿਬ ਆ ਗਏ। ਗੁਰੂ ਕੇ ਪਾਸ ਪਹੁੰਚ ਕੇ ਬੇਨਤੀ ਕੀਤੀ, ਜੀ ਮੈਨੂੰ ਸਿੱਖੀ ਬਖਸ਼ੋ। ਮਹਾਰਾਜ ਕਹਿੰਦੇ, ਭਾਈ ਮੰਝ ਕੀ ਕਰਨੀ ਸਿੱਖੀ, ਜਾ ਜਾਂਦਾ ਰਹਿ ਘਰੇ ਮੌਜ ਕਰਦਾ, ਸਿੱਖੀ ਧਾਰਨ ਕਰੇਗਾ ਪਦਾਰਥ ਨਹੀਂ ਰਹਿਣਾ, ਨਿੰਦਿਆ ਲੋਕਾਂ ਵਿੱਚ ਹੋਵੇਗੀ, ਲੋਕਾਂ ਨੇ ਮੂੰਹ ਨਹੀਂ ਲਾਉਣਾ। ਸਤਿਗੁਰੂ ਜੀ ਸਭ ਕੁਝ ਮਨਜ਼ੂਰ ਹੈ, ਸਿੱਖੀ ਦੇ ਦਿਓ। ਮਹਾਰਾਜ ਕਹਿਣ ਲੱਗੇ ਚੰਗਾ। ਸਿੱਖੀ ਦੇ ਦਿੱਤੀ, ਘਰ ਨੂੰ ਚਲਾ ਗਿਆ ਭਾਈ ਮੰਝ। ਸਤਿਗੁਰੂ ਨੇ ਪਰਖ ਦੀ ਕਸਵੱਟੀ ਤੇ ਚੜਾ ਲਿਆ। ਧਰਤੀ ਜਿਹੜੀ ਸੀ ਜਾਇਦਾਦ ਅੰਨ ਦੇਣੋਂ ਹਟ ਗਈ, ਉੱਗਣੋਂ ਹਟ ਗਈ। ਘਰ ਦੇ ਡੰਗਰ ਮਰਨੇ ਸ਼ੁਰੂ ਹੋ ਗਏ, ਪਰਿਵਾਰ ਬਿਮਾਰ ਹੋਣ ਲੱਗ ਪਿਆ, ਗਰੀਬੀ ਨੇ ਆ ਘੇਰਾ ਪਾਇਆ। ਉਧਰੋਂ ਸਤਿਗੁਰੂ ਗਰੀਬ ਨਵਾਜ਼ ਜੀ ਨੇ ਇੱਕ ਪ੍ਰੇਮੀ ਸਿੱਖ ਨੂੰ ਆਪਣਾ ਹੁਕਮਨਾਮਾ ਲਿਖ ਕੇ ਦੇ ਦਿੱਤਾ ਕਿ ਜਾਓ ਭਾਈ ਮੰਝ ਨੂੰ ਜਾ ਕੇ ਸਾਡਾ ਹੁਕਮਨਾਮਾ ਦਿਓ ਤੇ ਉਹਨੂੰ ਕਹਿਣਾ ਕਿ ਇੱਕੀ ਰੁਪਏ ਸੋ ਨਜ਼ਰ ਭੇਟ ਕਰੇ ਤੇ ਫੇਰ ਹੁਕਮਨਾਮਾ ਮਿਲੇਗਾ। ਜਦੋਂ ਭਾਈ ਮੰਝ ਦੇ ਘਰੇ ਪਹੁੰਚੇ, ਉਧਰੋਂ ਹਾਲਤ ਕੀ ਹੈ, ਗਰੀਬੀ ਬਹੁਤ ਜ਼ਿਆਦਾ ਹੋ ਗਈ ਹੈ। ਸੁਲਤਾਨ ਦੀ ਜਗ੍ਹਾ ਢਾਹ ਦਿੱਤੀ ਸੀ ਜਾ ਕੇ ਭਾਈ ਸਾਹਿਬ ਨੇ ਸਿੱਖੀ ਧਾਰਨ ਕਰਕੇ। ਲੋਕੀ ਕਹਿੰਦੇ ਕਿ ਭਾਈ ਮੰਝ ਨੇ ਸੁਲਤਾਨ ਦਾ ਅਪਮਾਨ ਕੀਤਾ ਹੈ, ਸੁਲਤਾਨ ਗੁੱਸੇ ਹੋ ਗਿਆ ਹੈ, ਇਹ ਪੀਰ ਦੀ ਨਾਰਾਜ਼ਗੀ ਨੇ ਸਾਰਾ ਕੰਮ ਵਿਗਾੜ ਦਿੱਤਾ ਹੈ। ਭਾਈ ਮੰਝ ਨੂੰ ਕਹਿਣਗੇ ਪਿੰਡ ਚੋਂ ਨਿਕਲ ਜਾ, ਸਾਡੇ ਦਾ ਵੀ ਕਿਸੇ ਦਾ ਬੇੜਾ ਗਰਕ ਕਰਾਵੇਂਗਾ। ਭਾਈ ਮੰਝ ਨੂੰ ਕੱਢ ਦਿੱਤਾ ਗਿਆ ਪਿੰਡ ਵਿੱਚੋਂ, ਬਾਹਰ ਜਾ ਕੇ ਰਹਿਣ ਲੱਗੇ, ਘਾਹ ਖੋਤ ਕੇ ਗੁਜ਼ਾਰਾ ਕਰਿਆ ਕਰਦੇ। ਜੋ ਦੋ ਟਕੇ ਦਾ ਜਾਂ ਟਕੇ ਦਾ ਘਾਹ ਵਿਕਦਾ, ਉਹ ਮੁੱਲ ਵੇਚ ਕੇ ਅੰਨ ਪ੍ਰਾਪਤ ਕਰਕੇ ਪਕਾ ਕੇ ਛਕਿਆ ਕਰਦੇ। ਗੁਰੂ ਸਾਹਿਬ ਦਾ ਹੁਕਮ ਗਿਆ ਕਿ ਇੱਕੀ ਰੁਪਈਏ ਨਜ਼ਰ ਭੇਟ ਕਰਿਆ, ਜੇ ਇੱਕੀ ਹਜ਼ਾਰ ਨਾਲੋਂ ਵੱਧ ਸੀ। ਜਿਸ ਵੇਲੇ ਸਿੱਖ ਗਿਆ, ਭਾਈ ਮੰਝ ਬੜੇ ਖੁਸ਼ ਹੋਏ, ਪਰ ਜਦੋਂ ਹੁਕਮਨਾਮੇ ਦੀ ਗੱਲ ਦੱਸੀ, ਮਨ ਉਪਰਾਮ ਹੋਇਆ ਕਿ ਜੇ ਤਾਂ ਮੈਂ ਹੁਕਮਨਾਮਾ ਮੋੜਦਾ ਤੇ ਸਿੱਖੀ ਨਹੀਂ ਰਹੇਗੀ, ਤੇ ਕੋਲੇ ਮੇਰੇ ਪੈਸਾ ਕੋਈ ਨਹੀਂ, ਪ੍ਰਾਪਤ ਕਿਵੇਂ ਕਰਾਂ। ਉਪਰਾਮ ਹੋਏ ਨੂੰ ਵੇਖ ਕੇ ਘਰ ਵਾਲੀ ਸਿਆਣੀ ਸੀ, ਉਹਨੇ ਪੁੱਛਿਆ, ਪਤੀ ਦੀ ਕੀ ਗੱਲ, ਉਪਰਾਮ ਕਿਉਂ ਹੈ? ਕਹਿਣ ਲੱਗਾ, ਭਾਗਾਂ ਵਾਲੀ ਗੁਰੂ ਖੁਸ਼ ਤਾਂ ਹੋਇਆ ਪਰ ਪਰਖ ਬੜੀ ਕੀਤੀ ਨਾਲ, ਇੱਕੀ ਰੁਪਈਏ ਨਜ਼ਰ ਭੇਟ ਕਰਨੀ, ਹੁਕਮਨਾਮਾ ਤਾਂ ਮਿਲੇਗਾ। ਉਸ ਵੇਲੇ ਖਾਲਸਾ ਜੀ ਨੇ ਕਿਹਾ ਕਿ ਮੈਨੂੰ ਗਹਿਣੇ ਪਾ ਦੇ, ਗੁਰੂ ਕਹਿੰਦਾ ਹੁਕਮ ਨਹੀਂ ਮੋੜਨਾ। ਘਰ ਵਾਲੀ ਨੂੰ ਗਹਿਣੇ ਪਾ ਕੇ, ਪੁਰਾਤਨ ਲੋਕਾਂ ਦਾ ਰਿਵਾਜ ਹੁੰਦਾ ਸੀ, ਜਿਹੜਾ ਘਰ ਵਾਲੀ ਨੂੰ ਗਹਿਣੇ ਪਾਉਂਦੇ, ਜਿਵੇਂ ਉਹ ਰਾਜਿਆਂ ਦੇ ਘਰਾਂ 'ਚ ਸੇਵਾ ਕਰਿਆ ਕਰਦੀਆਂ, ਰਾਤ ਨੂੰ ਆਪਣੇ ਪਤੀਆਂ ਕੋਲ ਆਣ ਕੇ ਰਿਹਾ ਕਰਦੀਆਂ, ਉਹਨੂੰ ਗਹਿਣਾ ਕਿਹਾ ਕਰਦੇ ਪੁਰਾਤਨ ਸਮੇਂ 'ਚ। ਇਸੇ ਤਰ੍ਹਾਂ ਕੀਤਾ ਗਿਆ। ਇੱਕੀ ਰੁਪਈਏ ਲਿਆ ਕੇ ਖਾਲਸਾ ਜੀ ਉਹ ਸਿੱਖ ਨੂੰ ਦਿੱਤੇ ਤੇ ਉਹ ਹੁਕਮਨਾਮਾ ਲੈ ਲਿਆ। ਜਿਹੜੇ ਦੋ ਟਕੇ ਘਾਹ ਦੇ ਵੱਟੇ ਸੀ, ਉਹਦਾ ਅੰਨ ਲਿਆਂਦਾ ਸੀ, ਉਹ ਤਿਆਰ ਕਰਕੇ ਸਿੱਖ ਨੂੰ ਛਕਾ ਦਿੱਤਾ। ਸਾਰੀ ਰਾਤ ਆਪ ਭੁੱਖਾ ਰਿਹਾ।
ਬੜਾ ਖੁਸ਼ ਹੋਇਆ, ਭਗਤੀ ਵਿੱਚ ਰਾਤ ਲੰਘਾਈ। ਦਿਨ ਚੜ੍ਹੇ ਸਿੱਖ ਗਿਆ, ਗੁਰੂ ਦੇ ਪਾਸ ਆ ਕੇ ਦੱਸਿਆ ਜੇ ਇਸ ਤਰ੍ਹਾਂ ਕੀਤਾ। ਮਹਾਰਾਜ ਚੁੱਪ ਰਹੇ। ਮਹੀਨੇ ਕੇ ਪਿੱਛੋਂ ਫੇਰ ਪਾ ਦਿੱਤਾ, ਇੱਕੀ ਰੁਪਈਏ ਸਿੱਖ ਨੂੰ ਦਿੱਤੇ। ਇਸੇ ਤਰ੍ਹਾਂ ਰਾਤ ਬਤੀਤ ਕੀਤੀ। ਹੁਕਮਨਾਮੇ 'ਚ ਲਿਖਿਆ ਸੀ ਕਿ ਪੜ੍ਹ ਕੇ ਸਿੱਖ ਦੇ ਨਾਲ ਹੀ ਆ ਜਾਵੀਂ। ਸਤਿਗੁਰਾਂ ਦੇ ਪਾਸ ਆਇਆ ਤੇ ਕੈਸੀ ਪਰਖ ਹੈ, ਗੁਰੂ ਸਾਹਿਬ ਨੇ ਬੁਲਾਇਆ ਤੱਕ ਨਹੀਂ, ਪੁੱਛਿਆ ਨਹੀਂ ਵੀ ਤੂੰ ਕੌਣ ਹੈ, ਕਿੱਥੋਂ ਆਇਆ। ਸਾਹਮਣੇ ਇੱਕ ਵਾਰ ਆ ਕੇ ਨਮਸਕਾਰ ਜ਼ਰੂਰ ਭਾਈ ਨੇ ਕਰ ਲਈ। ਸੇਵਾ ਵਿੱਚ ਇੱਕ ਸਿੱਖ ਦੁਆਰਾ ਲਵਾ ਦਿੱਤਾ। ਸਿੱਖ ਨੂੰ ਹੁਕਮ ਕੀਤਾ ਕਿ ਭਾਈ ਮੰਝ ਨੂੰ ਕਹੋ ਲੱਕੜਾਂ ਲਿਆਇਆ ਕਰੇ, ਬਾਲਣ ਲਿਆਇਆ ਕਰੇ ਲੰਗਰ ਵਿੱਚ। ਖਾਲਸਾ ਜੀ ਭਾਈ ਮੰਝ ਦੀ ਡਿਊਟੀ ਲੱਗੀ, ਲੰਗਰ ਵਿੱਚ ਲੱਕੜਾਂ ਦੀ ਇੱਕ ਪੰਡ ਬਾਲਣ ਦੀ ਲਿਆਇਆ ਕਰੇ ਤੇ ਲੰਗਰ ਵਿੱਚੋਂ ਲੰਗਰ ਛਕ ਲਿਆ ਕਰੇ। ਕੁਝ ਕੁ ਸਮੇਂ ਪਿੱਛੋਂ ਗੁਰੂ ਸਾਹਿਬਾਨ ਨੇ ਪੁੱਛਿਆ ਕਿ ਭਾਈ ਮੰਝ ਜੀ ਗੁਜ਼ਾਰਾ ਕਿਵੇਂ ਕਰਦੇ ਐ? ਕਹਿਣ ਲੱਗੇ ਜੀ ਲੱਕੜਾਂ ਲਿਆਉਂਦੇ ਹਨ, ਸੇਵਾ ਕਰਦੇ ਆ ਬਹੁਤ, ਪਰ ਪ੍ਰਸ਼ਾਦਾ ਲੰਗਰ ਵਿੱਚੋਂ ਛਕ ਲੈਂਦੇ ਐ। ਮਹਾਰਾਜ ਕਹਿਣਗੇ ਭਾਈ ਇਹ ਤਾਂ ਮਜ਼ਦੂਰੀ ਆ, ਸੇਵਾ ਤਾਂ ਨਹੀਂ। ਇੱਕ ਭਾਰ ਲੱਕੜਾਂ ਦਾ ਲਿਆਂਦਾ, ਭਾਰ ਰੋਟੀਆਂ ਦਾ ਖਾ ਲੈਂਦੇ, ਕੀ ਫਾਇਦਾ ਹੋਇਆ? ਭਾਈ ਮੰਝ ਜੀ ਨੂੰ ਪਤਾ ਲੱਗਾ ਕਿ ਮਹਾਰਾਜ ਜਿਹੜੇ ਖੁਸ਼ ਨਹੀਂ। ਭਾਈ ਮੰਝ ਜੀ ਨੇ ਲੱਕੜਾਂ ਲਿਆਉਣੀਆਂ ਤਾਂ ਉਸੇ ਤਰ੍ਹਾਂ ਸ਼ੁਰੂ ਰੱਖੀਆਂ ਤੇ ਜਿਹੜਾ ਗੁਰੂ ਕੀ ਸੰਗਤ ਦਾ ਭੋਜਨ ਪੱਤਲਾਂ ਵਿੱਚ ਜੂਠਾ ਬਚ ਜਾ ਕਰਦਾ, ਉਹ ਦਾਲ ਦੇ ਦਾਣੇ ਜਾਂ ਲੰਗਰ ਦੀ ਪ੍ਰਸ਼ਾਦੇ ਦੀ ਕੋਈ ਬੁਰਕੀ ਬਚ ਜਾਇਆ ਕਰਦੀ, ਉਹ ਖਾ ਲਿਆ ਕਰਦੇ ਤੇ ਪੱਤਲਾਂ ਧੋ ਕੇ ਪਾਣੀ ਦੀਆਂ ਪਾਣੀ ਨਾਲ ਉਹ ਪੀ ਲਿਆ ਕਰਦੇ। ਤੇ ਸਰੀਰ ਕਮਜ਼ੋਰ ਹੋਣਾ ਸੀ, ਸਰੀਰ ਕਮਜ਼ੋਰ ਹੋਣ ਲੱਗ ਪਿਆ, ਸੇਵਾ ਵਿੱਚ ਫਰਕ ਨਹੀਂ ਆਉਣ ਦਿੱਤਾ। ਇੱਥੋਂ ਜਦੋਂ ਤਰਨਤਾਰਨ ਸਾਹਿਬ ਨੂੰ ਜਾਈਏ, ਵੱਡੀ ਨਹਿਰ ਆਉਂਦੀ ਹੈ, ਉਹ ਤੋਂ ਪਾਰਲੇ ਪਾਸੇ ਲੰਘ ਕੇ ਇਧਰੋਂ ਜਾਂਦੇ ਖੱਬੇ ਹੱਥ ਖੂਹ ਆ ਭਾਈ ਮੰਝ ਜੀ ਦਾ। ਸੋ ਉੱਥੋਂ ਲੱਕੜਾਂ ਲਿਆ ਰਹੇ ਸਨ ਪਾਰਲੇ ਪਾਸਿਓਂ, ਪੰਡ ਭਾਰੀ ਬੰਨ ਬੈਠੇ, ਚੁੱਕੀ ਨਹੀਂ ਜਾਂਦੀ, ਮਸਾਂ ਮਸਾਂ ਚੁੱਕੀ। ਜਦੋਂ ਤੁਰੇ ਉਧਰੋਂ ਹਨੇਰੀ ਜ਼ੋਰ ਦੀ ਚੱਲ ਪਈ, ਅੱਖਾਂ 'ਚ ਘੱਟਾ ਪੈਣ ਲੱਗ ਪਿਆ, ਸਰੀਰ ਕਮਜ਼ੋਰ ਹੈ, ਅਗਾਂਹ ਨੂੰ ਤੁਰਨ ਦੀ ਥਾਂ ਹਵਾ ਪਿਛਾਂਹ ਨੂੰ ਧੱਕ ਰਹੀ ਹੈ। ਖੂਹ ਦੇ ਉੱਪਰ ਜਦੋਂ ਆਏ, ਹਨੇਰ ਹਨੇਰੀ ਦੇ ਹਨੇਰੇ ਦੇ ਕਾਰਨ ਭਾਈ ਮੰਝ ਜੀ ਖਾਲਸਾ ਜੀ ਖੂਹ ਵਿੱਚ ਡਿੱਗ ਪਏ। ਖੂਹ ਵਿੱਚ ਡਿੱਗਿਆ ਹੋਇਆ, ਲੱਕੜਾਂ ਨਹੀਂ ਸੁੱਟੀਆਂ ਵੀ ਕੀ ਲੈਣਾ ਇਹੋ ਜਿਹੀ ਸੇਵਾ ਤੋਂ, ਕੀ ਪਤਾ ਗੁਰੂ ਨੇ ਖੁਸ਼ ਹੋਣਾ ਕਿ ਨਹੀਂ ਹੋਣਾ, ਇਹ ਨਹੀਂ ਮਨ ਚ ਲਿਆਂਦਾ। ਪਤਾ ਸੀ ਮੇਰਾ ਗੁਰੂ ਅੰਤਰਜਾਮੀ ਹੈ, ਮੇਰੀ ਮੈਲ ਨੂੰ ਹੰਗਤਾ ਦੀ ਦੂਰ ਕਰ ਰਹੇ ਹੈ, ਜਦੋਂ ਕਿਰਪਾ ਕੀਤੀ ਕਿ ਮੇਰਾ ਗੱਫਾ ਬਖਸ਼ ਦੇਣਗੇ। ਇਹ ਸ਼ਰਧਾ ਕਰਕੇ ਖਾਲਸਾ ਦੀ ਸੇਵਾ ਵਿੱਚ ਭਾਈ ਮੰਝ ਜੀ ਲੱਗੇ ਰਹੇ। ਜਦੋਂ ਖੂਹ ਵਿੱਚ ਡਿੱਗੇ, ਜੋ ਜਗਤ ਗੁਰੂ ਸਭ ਦੇ ਤਾਰਕ ਹਨ, ਅੱਜ ਪਰਵਾਹ ਨਹੀਂ ਕੀਤੀ। ਘੋੜੀਆਂ ਕੋਲ ਹੈ, ਪਾਲਕੀਆਂ ਕੋਲ ਹਨ, ਸੰਗਤਾਂ ਕੋਲ ਪਾਸ ਹਨ। ਦਰਬਾਰ ਸਾਹਿਬ ਵਿੱਚੋਂ ਉੱਠ ਕੇ ਤਖਤ ਤੋਂ ਨੰਗੇ ਪੈਰੀਂ ਦੌੜ ਕੇ ਖੜਾਵਾ ਜੋੜਾ ਵੀ ਕੋਈ ਨਹੀਂ ਪਾਇਆ। ਸਿੱਖਾਂ ਨੂੰ ਹੁਕਮ ਕਰ ਦਿੱਤੇ ਕਿ ਭਾਈ ਇੱਕ ਪੀੜ੍ਹੀ ਤੇ ਇੱਕ ਰੱਸਾ ਲਾਸ ਲੈ ਕੇ ਛੇਤੀ ਸਾਡੇ ਪਿੱਛੇ ਆ ਜਾਵੋ। ਬੇਨਤੀ ਕੀਤੀ ਵੀ ਪਾਲਕੀ ਤੇ ਚੜੋ। ਮਹਾਰਾਜ ਕਹਿਣ ਲੱਗੇ ਭਾਈ ਹੁਣ ਟਾਈਮ ਨੀ ਗਾ, ਪਿਆਰਾ ਉਡੀਕ ਰਿਹਾ ਹੈ। ਜਾ ਕੇ ਖੂਹ ਦੀ ਮਣ ਤੇ ਖੜੋ ਕੇ ਪੰਜਵੇਂ ਪਾਤਸ਼ਾਹ ਨੇ ਕਿਹਾ ਕਿ ਭਾਈ ਬਾਹਰ ਆਓ। ਬੋਲ ਨਹੀਂ ਪਛਾਣਿਆ। ਭਾਈ ਮੰਝ ਜੀ ਕਹਿਣ ਲੱਗੇ ਪਹਿਲਾਂ ਲੱਕੜਾਂ ਕੱਢੋ।
ਲੰਗਰ ਵੱਲੋਂ ਸੰਗਤ ਭੁੱਖੀ ਨਾ ਰਹੇ, ਲੱਕੜਾਂ ਭਿੱਜ ਨਾ ਜਾਣ, ਮੈਂ ਸੁੱਟੀਆਂ ਨਹੀਂ, ਪਾਣੀ ਸਿਰ ਤੇ ਚੁੱਕੀ ਖੜਾ ਹਾਂ। ਉਸ ਵੇਲੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਕਹਿ ਕੇ ਰੱਸਾ ਵਗਾ ਦਿੱਤਾ। ਲੱਕੜਾਂ ਦੀ ਪੰਡ ਪਹਿਲਾਂ ਖਿੱਚੀ ਗਈ, ਦੁਬਾਰਾ ਪੀੜ੍ਹੀ ਵਗਾ ਕੇ ਭਾਈ ਮੰਝ ਜੀ ਨੂੰ ਬਾਹਰ ਕੱਢਿਆ। ਜਦੋਂ ਭਾਈ ਮੰਝ ਜੀ ਬਾਹਰ ਨਿਕਲੇ ਤਾਂ ਕੀ ਵੇਖਿਆ ਹੈ, ਨਿਹਕਲੰਕ ਮੁਖੜੇ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਖੂਹ ਦੇ ਕਿਨਾਰੇ ਤੇ ਖੜੇ ਹਨ। ਉਸ ਵੇਲੇ ਹੱਥ ਜੋੜ ਕੇ ਘਗਿਆ ਕੇ ਪੈਰਾਂ ਤੇ ਡਿੱਗ ਪਿਆ ਹੈ। ਆਪਣੇ ਵਿਰਾਗ ਦੇ ਜਲ ਨਾਲ ਸਤਿਗੁਰੂ ਦੇ ਚਰਨ ਧੋ ਦਿੱਤੇ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮੰਝ ਜੀ ਨੂੰ ਚੁੱਕ ਕੇ ਛਾਤੀ ਨਾਲ ਲਾਇਆ। ਛਾਤੀ ਨਾਲ ਲਾ ਕੇ ਕਹਿਣਗੇ, ਭਾਈ ਮੰਝ ਕੁਝ ਮੰਗ। ਅੱਜ ਦੇ ਵਰਗਾ ਹੁੰਦਾ ਕੁਰਸੀ ਜ਼ਰੂਰ ਮੰਗ ਲੈਂਦਾ ਐਮਪੀ ਜਾਂ ਐਮਐਲਏ ਦੀ, ਨਾ ਹੁੰਦਾ ਕਹਿੰਦਾ ਮੈਨੇਜਰੀ ਬਣਾ ਦਿਓ। ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕੁਝ ਲੋੜ ਨਹੀਂ। ਸਤਿਗੁਰੂ ਕਹਿਣ ਲੱਗੇ, ਭਾਈ ਮੰਝ ਜਦੋਂ ਤੱਕ ਕੁਝ ਮੰਗਦਾ ਨਹੀਂ ਸਾਡੀ ਪੂਰੀ ਪ੍ਰਸੰਨਤਾ ਨਹੀਂ ਹੋਵੇਗੀ। ਇਸੇ ਵਾਸਤੇ ਗੁਰੂ ਸਾਹਿਬ ਨੇ ਬਚਨ ਕਹੇ ਹੈ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਕਰਮਾਤ ਨਾ ਬਖਸ਼ਿਸ਼ ਦਾ, ਕਰਾਮਾਤ ਦਾ ਨਹੀਂ, ਉਹ ਅਸਲ ਸਹੀ ਕਰਮਾਤ ਬਖਸ਼ਿਸ਼ ਹੈ ਜਿਹੜਾ ਤੁਠੈ ਪ੍ਰਸੰਨ ਹੋ ਕੇ ਪਰਮੇਸ਼ਰ ਆਪ ਬਖਸ਼ਿਸ਼ ਕਰੇ ਦੇਵੇ। ਉਸ ਵੇਲੇ ਵੇਖਿਆ ਕਿ ਮਹਾਰਾਜ ਬਹੁਤੇ ਖੁਸ਼ ਹੋਏ ਹੈ। ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੇ ਤੁਠੇ ਹੋ, ਕਿਰਪਾ ਕਰਨ ਲੱਗੇ ਹੋ ਤਾਂ ਫਿਰ ਬਖਸ਼ਿਸ਼ ਕਰ ਦਿਓ। ਆਉਣ ਵਾਲੇ ਕਲਯੁਗ ਦੇ ਸਮੇਂ ਵਿੱਚ ਕਿ ਸਿੱਖ ਦੀ ਇੰਨੀ ਪਰਖ ਨਾ ਕਰਿਓ, ਕਿਸੇ ਨੇ ਪੂਰਾ ਨਹੀਂ ਉਤਰਨਾਗਾ। ਨਾ ਦੁੱਧ ਮੰਗਿਆ, ਨਾ ਪੁੱਤ ਮੰਗਿਆ, ਨਾ ਮਾਇਆ, ਨਾ ਕੁਰਸੀ, ਰਾਜ ਕੁਝ ਨਹੀਂ ਮੰਗਿਆ। ਪਰਉਪਕਾਰ ਨਿਤ ਚਿਤਵ ਤੇ ਨਾ ਹੀ ਕਛ ਪੋਚ, ਸਾਰਿਆਂ ਦਾ ਭਲਾ ਮੰਗਿਆ। ਖਾਲਸਾ ਜੀ ਆਪਣਾ ਵਿਗਾੜ ਬਰਾਨਾ ਸੰਢ ਹੈ, ਆਪਣਾ ਭਾਵੇਂ ਵਿਗਾੜ ਤੱਕ ਪਹੁੰਚ ਗਏ, ਪਰ ਸਿੱਖੀ ਵਾਸਤੇ, ਸਿੱਖਾਂ ਵਾਸਤੇ, ਮਨੁੱਖਾਂ ਦੇ ਭਲੇ ਵਾਸਤੇ ਸਾਰਾ ਕੁਝ ਮੰਗਿਆ ਹੈ। ਐਸਾ ਇਹਦਾ ਹਿਰਦਾ ਵਿਸ਼ਾਲ ਵੇਖ ਕੇ ਮਹਾਰਾਜ ਨੇ ਉਸ ਵੇਲੇ ਕਿਹਾ, ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਮਹਾਰਾਜ ਕਹਿੰਦੇ ਭਾਈ ਜਿਹੜਾ ਮੰਝ ਹੈ ਸਾਡਾ ਜਹਾਜ਼ ਹੈ, ਸਿੱਖੀ ਦਾ ਜਹਾਜ਼ ਅਸੀਂ ਇਹਨੂੰ ਬਣਾਇਆ ਹੈ। ਜਿਹੜਾ ਭਾਈ ਮੰਝ ਜੀ ਦੀ ਸੰਗਤ ਕਰੇਗਾ ਉਹ ਸੰਸਾਰ ਰੂਪੀ ਸਮੁੰਦਰ 'ਚ ਗੋਤੇ ਨਹੀਂ ਖਾਵੇਗਾ, ਮੁਕਤੀ ਰੂਪ ਕਿਨਾਰੇ ਤੇ ਪਹੁੰਚ ਜਾਵੇਗਾ। ਐਸਾ ਪ੍ਰੇਮ ਕਰਨਾ ਚਾਹੀਦਾ ਹੈ। ਲਹਿਰੀ ਨਾਲ ਪਛਾੜੀਆ ਭੀ ਵਿਗਸੈ ਸਨੇਹ, ਤੇ ਪਰਖ ਰੂਪੀ ਪਰਖ ਰੂਪੀ ਲਹਿਰਾਂ ਦੇ ਨਾਲ ਭਾਵੇਂ ਸਤਿਗੁਰ ਸੱਚੇ ਪਾਤਸ਼ਾਹ ਪਛਾੜਨ, ਪਟਕਾ ਕੇ ਮਾਰਨ, ਪਰਖ ਕਰਨ, ਰੋਗ ਰੂਪੀ ਕੋਈ ਐਸੀ ਬਿਮਾਰੀ ਲੱਗ ਜਾਵੇ ਇਹ ਪਟਕਾ ਕੇ ਮਾਰਨ, ਭੀ ਵਿਗਸੈ ਸਨੇਹ, ਭੀ ਬੋੜੋ ਤੈਨੂੰ ਖੁਸ਼ ਰਹਿਣਾ ਚਾਹੀਦਾ ਸਿੱਖਾ, ਐਸਾ ਪਿਆਰ ਕਰ।